ਉਹਦਾ ਨਾਂ ਬਬਲੀ ਸੀ। ਉਹ ਮੇਰੇ ਭੂਆ ਵਰਗਿਆਂ ਦੇ ਹਾਣ ਦੀ ਸੀ। ਮੈਂ ਸ਼ਾਇਦ ਉਹਨੂੰ ਇੱਕ ਦੋ ਵਾਰ ਵੀ ਦੇਖਿਆ। ਇਹ ਉਹ ਟਾਈਮ ਸੀ ਸ਼ਾਇਦ 70 ਤੋਂ 80 ਦਾ ਟਾਈਮ, ਜਦੋਂ ਲੋਕਾਂ ਨੂੰ ਦਾਜ ਦੀ ਜ਼ਿਆਦਾ ਇਹ ਸੀ, ਜਦੋਂ ਕੁੜੀ ਨਾਲੋਂ ਜ਼ਿਆਦਾ ਦਾਜ ਦਾ ਮਹੱਤਵ ਸੀ। ਅਕਸਰ ਉਹਨਾਂ ਸਾਲਾਂ ਵਿੱਚ ਜਾਂ ਉਹਨਾਂ ਟਾਈਮਾਂ ਵਿੱਚ ਕੁੜੀਆਂ, ਸਹੁਰੀ ਗਈਆਂ ਕੁੜੀਆਂ, ਨਵੀਆਂ ਦੁਲਹਨਾਂ ਕਿਚਨ 'ਚ ਕੰਮ ਕਰਦੇ ਸਟੋਵ ਫਟਣ ਨਾਲ ਮੱਚ ਜਾਇਆ ਕਰਦੀਆਂ ਸੀ, ਜਾਂ ਕਿਤੇ ਕੰਮ ਕਰਦੀਆਂ ਜਾਂ ਫਰਿੱਜ 'ਚੋਂ ਸਮਾਨ ਕੱਢਦੀਆਂ, ਫਰਿੱਜ ਦਾ ਕਰੰਟ ਉਹਨਾਂ ਨੂੰ ਮਾਰ ਦਿੰਦਾ ਸੀ। ਬਬਲੀ ਵੀ ਸ਼ਾਇਦ ਉਹਨਾਂ ਵਿੱਚੋਂ ਇੱਕ ਸੀ। ਬਦਕਿਸਮਤ ਦੀ ਛੋਟੀ ਹੁੰਦੀ ਦੇ ਮਾਂ ਪਿਓ ਮਰ ਗਏ। ਟਾਈਮ ਚੰਗਾ ਸੀ, ਉਹਦੇ ਨਾਨਕੇ ਉਹਨੂੰ ਪਿੰਡ ਲੈ ਆਏ। ਮਾਮੇ ਮਾਮੀ ਨੇ ਪਾਲਿਆ, ਪੜ੍ਹਾਇਆ, ਜਿੰਨਾ ਕੁ ਉਦੋਂ ਕੁੜੀਆਂ 10 12 ਮਸਾਂ ਪੜ੍ਹਦੀਆਂ ਹੁੰਦੀਆਂ ਸੀ। ਫਿਰ ਬਬਲੀ ਦਾ ਵਿਆਹ ਕਰਤਾ। ਬਬਲੀ ਦੇ ਦੋ ਪੁੱਤ ਵੀ ਹੋਏ। ਪਰ ਇੱਕ ਦਿਨ ਕੀ ਹੋਇਆ, ਇੱਕ ਦਿਨ ਖਬਰ ਆਈ ਵੀ ਬਬਲੀ ਦਾ ਕਰੰਟ ਲੱਗਣ ਨਾਲ ਮੌਤ ਹੋ ਗਈ। ਉਹ ਫਰਿੱਜ 'ਚੋਂ ਕੁਛ ਕੱਢਦੀ ਸੀ। ਸ਼ਾਇਦ ਕੇਸ ਵੀ ਚੱਲਿਆ, ਉਹਦੇ ਨਾਨਕਿਆਂ ਨੇ ਰਿਪੋਰਟ ਵੀ ਦਰਜ ਕਰਾਈ। ਚੰਗੇ ਸੀ ਮਾਮੇ ਉਹਦੇ, ਪਰ ਕੀ ਕਰ ਸਕਦੇ ਸੀ, ਉਹਨਾਂ ਦੀਆਂ ਜ਼ਿਆਦਾ ਜ਼ਿੰਮੇਵਾਰੀਆਂ, ਆਪਦੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵੀ ਸੀ। ਤੇ ਸ਼ਾਇਦ ਉਹਨਾਂ ਨੂੰ ਉਹ ਸਜ਼ਾ ਨਾ ਦਵਾ ਸਕੇ ਜਿਹਦੇ ਉਹ ਹੱਕਦਾਰ ਸੀ ਉਹਦੇ ਸਹੁਰਿਆਂ ਨੂੰ। ਇਹ ਬਬਲੀ ਜੋ ਮੇਰੀ ਭੂਆ ਵਰਗਿਆਂ ਦੇ ਹਾਣ ਦੀ ਸੀ, ਪਤਾ ਨਹੀਂ ਕਿਉਂ ਅੱਜ ਮੈਂ ਖੁਦ ਵੀ ਬੱਚਿਆਂ ਵਾਲੀ ਹੋ ਗਈ ਹਾਂ। ਕਈ ਵਾਰ ਸੁੱਤੀ ਪਈ ਨੂੰ, ਤੁਰੀ ਫਿਰਦੀ ਨੂੰ ਅਕਸਰ ਬਬਲੀ ਮੇਰੇ ਚੇਤਿਆਂ 'ਚ ਆ ਜਾਂਦੀ। ਤੇ ਮੈਂ ਇੱਕ ਵਾਰ ਆਪਦੀ ਮਾਂ ਨੂੰ ਵੀ ਪੁੱਛਿਆ, ਮਾਂ ਤੈਨੂੰ ਬਬਲੀ ਯਾਦ ਆ? ਉਹਨਾਂ ਦੀ ਬਬਲੀ? ਤੇ ਸ਼ਾਇਦ ਉਹਨਾਂ ਟਾਈਮਾਂ ਵਿੱਚ ਹੋਰ ਕਈ ਬਬਲੀਆਂ ਇਹੋ ਜਿਹੀਆਂ ਸੀ ਜਿਹੜੀਆਂ ਕਿਚਨ 'ਚ ਕੰਮ ਕਰਦਿਆਂ ਵਿਚਾਰੀਆਂ ਆਪੇ ਮੱਚ ਜਾਂਦੀਆਂ ਜਾਂ ਕਰੰਟ ਲੱਗਣ ਨਾਲ ਉਹਨਾਂ ਦੀ ਮੌਤ ਹੋ ਜਾਂਦੀ। ਅੱਜ ਦੀਆਂ ਬਬਲੀਆਂ ਦੇ ਸ਼ਾਇਦ ਹੋਰ ਪ੍ਰੋਬਲਮ ਆ, ਹੋਰ ਸੰਤਾਪ ਆ, ਪਰ ਉਸ ਟਾਈਮ ਦੀਆਂ ਬਬਲੀਆਂ ਦਾ ਜ਼ਿਆਦਾ ਸੰਤਾਪ ਦਾਜ ਸੀ। ਅੱਜ ਵੀ ਮੇਰੇ ਕੋਲ ਕਹਿਣ ਨੂੰ ਜ਼ਿਆਦਾ ਕੁਛ ਹੈ ਨਹੀਂ, ਪਰ ਅੱਜ ਵੀ ਮੈਂ ਬਬਲੀ ਨਾਂ ਸੁਣਦੀ ਭਾਵੁਕ ਹੋ ਜਾਂਦੀ ਹਾਂ।